ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਹੁਣ 6 ਵੱਜ ਕੇ 20 ਮਿੰਟ ਹੋ ਗਏ ਨੇ ਮਾਰਨਿੰਗ ਦੇ, ਤੇ ਪਰ ਹਨੇਰਾ ਛਾਇਆ ਹੋਇਆ ਗਾ। ਤੁਹਾਨੂੰ ਵੀਡੀਓ ਸਾਫ਼ ਆ ਰਹੀ ਹੈਗੀ, ਪਰ ਨਾ ਬੱਦਲਵਾਈ ਦਾ ਹਨੇਰਾ ਛਾਇਆ ਹੋਇਆ, ਬਹੁਤ ਸਾਰਾ ਮੀਂਹ ਪਿਆ ਅੱਜ। ਤੇ ਮੀਂਹ ਪਿਆ ਗਾ, ਤੁਹਾਨੂੰ ਬਾੜੀ ਦੇ ਵਿੱਚ ਦਿਖਾਉਣਾ, ਤੁਸੀਂ ਅੰਦਾਜ਼ਾ ਜਿਹਾ ਲਾ ਲਓਗੇ ਵੀ ਕਿੰਨਾ ਕੁ ਮੀਂਹ ਪਿਆ, ਕਿਉਂਕਿ ਵੀਰ ਜਿਹੜੇ ਫਿਰ ਖੇਤਾਂ 'ਚ ਰਹਿੰਦੇ ਨੇ, ਹਨਾ। ਲੋ ਜੀ, ਬਾੜੀ ਕਿਆਰੀਆਂ ਭਰੀਆਂ ਪਈਆਂ ਨੇਗੀਆਂ। ਮੀਂਹ ਹਟਿਆ ਜੀ 4:15 ਵਜੇ, 4:30 ਮੀਂਹ ਹਟਿਆ ਗਾ। ਤੇ ਆਪਾਂ ਨੇ ਧਾਰ ਧੂਰ ਕੱਢ ਲਈ ਹੈ, ਚਾਹ ਪਾਣੀ ਪੀ ਲਿਆ। ਸੁਖਮਨ ਦਾ ਮੈਂ ਸਿਰ ਵਾਹ ਦਿੱਤਾ, ਉਹ ਪਾਠ ਕਰਨ ਲੱਗ ਗਈ। ਗੁਰਮਨ ਹੁਣ ਨਹਾ ਕੇ ਆਈ ਹੈ ਤੇ ਉਹਦਾ ਸਿਰ ਵਾਹੁਣੀ, ਉਹ ਬਾਅਦ ਦੇ ਵਿੱਚ ਪਾਠ ਕਰੂਗੀ। ਤੇ ਕੰਮ ਆਪਾਂ ਨੇ ਕਰ ਲਏ ਨੇ, ਬੀਬੀ ਰਸੋਈ ਸੰਭਰੀ ਜਾਂਦੀ ਹੈ। ਤੇ ਮੈਂ ਹੁਣ ਧਾਰ ਕੱਢ ਕੇ ਸਿਰ ਵਾਹਿਆ ਗੁਰਮਨ ਦਾ। ਸਰਦਾਰ ਜੀ ਪਾਉਣ ਗਏ ਨੇ ਦੁੱਧ। ਸਾਰੇ ਆਪੋ ਆਪਦੀਆਂ ਡਿਊਟੀਆਂ ਨਿਭਾ ਰਹੇ ਨੇ ਸਵੇਰੇ ਸਵੇਰੇ। ਰੈਂਬੋ ਆਪਦੀ ਡਿਊਟੀ ਨਿਭਾ ਰਿਹਾ ਹੈਗਾ, ਚਾਚੇ ਕਾ ਕੁੱਤਾ ਭੌਂਕੀ ਜਾਂਦਾ। ਸਾਰੇ ਆਪੋ ਆਪਦੀ ਡਿਊਟੀਆਂ ਤੇ ਕੰਮ ਕਰ ਰਹੇ ਨੇ। ਠੀਕ ਹੈ ਜੀ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ, "ਦੀਦੀ, ਮੈਂ ਤੁਹਾਡੀ ਰੋਜ਼ ਵੀਡੀਓ ਦੇਖ ਰਹੀ ਹਾਂ, ਤੁਸੀਂ ਧਿਆਨ ਨਾਲ ਨਹੀਂ ਦੇਖਦੇ ਹੋਣੇ ਵੀ ਤੁਹਾਡੇ ਭਾਂਡਿਆਂ ਟੋਕਰਾ ਲਵਾਓ, ਤੁਸੀਂ ਟੋਕਰੀ 'ਚ ਭਾਂਡੇ ਧਰਦੇ ਹੋ।" ਉਹ ਦੇਖੋ ਜੀ, ਆਪਣੀ ਬਾਹਰਲੀ ਰਸੋਈ 'ਚ ਟੋਕਰਾ ਹੈਗਾ, ਜਦੋਂ ਆਪਾਂ ਕਲਰ ਕਰਵਾਇਆ ਸੀਗਾ, ਉਦੋਂ ਆਪਾਂ ਟੋਕਰਾ ਵੀ ਲਵਾ ਲਿਆ ਸੀਗਾ। ਠੀਕ ਆ ਜੀ। ਤੇ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀਆਂ ਵਧੀਆ ਵਧੀਆ ਸਲਾਹਾਂ ਦਿੰਦੇ ਹੋਗੇ, ਹਨਾ। ਤੁਹਾਡੀ ਸਲਾਹ, ਜਿਹੜਾ ਸਾਨੂੰ ਨਹੀਂ ਪਤਾ ਹੁੰਦਾ, ਤੁਸੀਂ ਸਲਾਹ ਦੇ ਦੇਣੇ, ਅਸੀਂ ਉਹੀ ਕੰਮ ਕਰ ਲੈਣੇ, ਵਧੀਆ ਠੀਕ ਠਾਕ ਹੋ ਜਾਂਦਾ, ਹਨਾ। ਤੇ ਵਧੀਆ, ਧੰਨਵਾਦ ਭੈਣੇ। ਗੱਲ ਕਰ, ਮੌਸਮ ਬਹੁਤ ਖਰਾਬ ਹੋਇਆ ਪਿਆ, ਬੱਦਲ ਹੋਰ ਵੀ ਆਉਂਦਾ। ਖੇਤ ਜਿਹੜੀਆਂ ਆਪਣੀਆਂ ਫਸਲਾਂ ਨੇ ਮੂੰਗੀ ਦੀਆਂ, ਮੱਕੀ ਦੀਆਂ, ਉਹ ਵੱਢਣ ਲਈ ਤਿਆਰ ਨੇ। ਤੇ ਰੱਬ ਅੱਗੇ ਅਰਦਾਸ ਕਰਦੇ ਆਂ ਵੀ ਰੱਬਾ ਹੁਣ ਸੁੱਖ ਸਾਂਦ ਵਰਤਾ, ਹਨਾ, ਕਿਉਂਕਿ ਫਸਲ ਤੇ ਇੰਨਾ ਖਰਚਾ ਕੀਤਾ ਹੋਇਆ ਗਾ ਤੇ ਸਹੀ ਸਲਾਮਤ ਆਪਾਂ ਵੱਢ ਲਈਏ। ਤੇ ਕੋਈ ਗੱਲ ਨਹੀਂ, ਫਿਰ ਹੁਣ ਰੱਬ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ। ਉਧਰੋਂ ਮੈਂ ਰਾਤ ਤਰਸੇਮ ਨੂੰ ਫੋਨ ਕੀਤਾ, ਉਹ ਕਹਿੰਦਾ ਮੈਨੂੰ ਲੇਬਰ ਨਹੀਂ ਮਿਲਦੀ, ਮੇਰੀ ਮੂੰਗੀ ਖਰਾਬ ਹੋਈ ਜਾਂਦੀ ਹੈ, ਤੋੜਨੀ ਹੈਗੀ। ਤੇ ਜੇ ਕਹਿੰਦਾ ਹੁਣ ਸਾਰੀ ਕਪੈਨ ਤੇ ਵਢਾਉਣਾ, ਅੱਧੀ ਕੱਚੀ ਹੈਗੀ। ਤੇ ਐਂ ਸਾਡੇ ਹੋਇਆ ਪਿਆ ਜੀ ਮੂੰਗੀ। ਸਰਦਾਰ ਜੀ ਕਹਿੰਦੇ ਤੁਸੀਂ ਜਾਇਆ ਕਰੋ ਤੋੜਨ, ਮੂੰਗੀ ਪੱਕੀ ਪਈ ਹੈਗੀ। ਘਰੇ ਕੰਮ ਨਹੀਂ ਠੀਕ ਆਉਂਦੇ, ਫਿਰ ਤੋੜਨੀ ਪਊ, ਆਪਾਂ ਨੇ ਫਸਲ ਤਾਂ ਨਹੀਂ ਖਰਾਬ ਕਰਨੀ, ਜਦੋਂ ਲੇਬਰ ਨਹੀਂ ਮਿਲਦੀ ਹੈਗੀ, ਸਾਰਾ ਕੰਮ ਆਪਣਾ ਧਿਆਨ ਨਾਲ ਕਰਨਾ ਪਊਗਾ। ਤੇ ਤੁਸੀਂ ਕਹੋਗੇ ਇੱਥੇ ਕਿਹੜੇ ਜੀ ਨੇ, ਬਾਹਰਲਾ ਵਿਹੜਾ ਨਾ ਕੱਚਾ ਗਾ ਤੇ ਉਧਰ ਗਾਰਾ ਗੱਪਾ ਹੈਗਾ। ਤੇ ਮੈਂ ਕਿਹਾ ਚਲੋ ਮੈਂ ਤੁਰ ਫਿਰ ਕੇ ਤੁਹਾਡੇ ਨਾਲ ਗੱਲਾਂ ਕਰ ਲੈਣੀਆਂ। ਹੋ ਤੀ ਮਾਤਾ ਰਸੋਈ ਸੰਭਰਦੀ ਆ, ਸੁਖਮਨ ਹੋਏ ਰੋਟੀ ਲਾਹੂਗੀ ਇਦੂੰ ਬਾਅਦ ਦੇ ਵਿੱਚ। ਤੇ ਸੁਖਮਨ ਹੋਰੀਆਂ ਦੀ ਵੀ ਟੈਨਸ਼ਨ ਹੋਈ ਪਈ ਆ, ਸਕੂਟਰੀ ਤੇ ਜਾਣਗੀਆਂ, ਉੱਤੋਂ ਮੀਂਹ ਪਿਆ ਹੋਇਆ, ਮੀਂਹ ਪਈ ਜਾਂਦਾ ਹੈ।
ਚੱਲ ਕੁਲਵੀਰ ਛੱਡ ਆਊ ਹੌਲੀ ਹੌਲੀ ਜਾ ਕੇ ਨਾਲ ਮੋਟਰਸਾਈਕਲ ਤੇ ਜੀ। ਜੇ ਵਗ ਤਾਂ ਆਪ ਵੀ ਜਾਂਦੀਆਂ ਨੇ ਹਨਾ ਜੀ, ਫਿਰ ਉਹੀ ਗੱਲ ਆ, ਮਾਂ ਪਿਓ ਨੂੰ ਤੜਫਣਾ ਹੁੰਦੀ ਆ ਵੀ ਮੀਂਹ ਪੈਂਦਾ, ਭਿੱਜ ਨਾ ਜਾਣ, ਐ ਨਾ ਹੋ ਜੇ, ਵਾਹ ਨਾ ਹੋ ਜੇ। ਤੇ ਸਿਆਣੀਆਂ ਬੱਚੀਆਂ ਨੇ, ਗੁੱਡ ਬੱਚੀਆਂ ਨੇਗੀਆਂ, ਨਾ ਇਹ ਤਾਂ ਵਗ ਜਾਂਦੀਆਂ ਨੇਗੀਆਂ। ਵਾਹਿਗੁਰੂ ਹਨਾ ਤਰੱਕੀ ਬਖਸ਼ੇ ਸਾਰਿਆਂ ਦੇ ਬੱਚਿਆਂ ਨੂੰ, ਮਾਂ ਪਿਓ ਦੀ ਆਗਿਆ 'ਚ ਰਹਿਣ ਸਾਰੀਆਂ ਭੈਣਾਂ ਦੇ ਬੱਚੇ, ਚਾਹੇ ਬੇਟੇ ਨੇ ਚਾਹੇ ਬੇਟੀਆਂ ਨੇਗੀਆਂ। ਤੇ ਚਲੋ ਜੀ ਆਪਾਂ ਵਾਹੁਣੇ ਸਿਰ। ਚੱਲ ਗੁਰਮਨ ਕਣੀਆਂ ਆ ਗਈਆਂ ਪੁੱਤ, ਮੰਜਾ ਅੰਦਰ ਕਰ। ਬੀਬੀ ਨੇ ਰਸੋਈ ਸੰਭਰ ਤੇ ਉਰੋਂ ਬਾਹਰੇ ਕੱਢਤਾ ਤੀਗਾ। ਚਲ ਖਿੱਚ ਅੰਦਰ। ਮੇਰੀ ਚਾਹ ਵੀ ਪਾਈ ਪਈ ਆ ਭਾਂਡੇ ਦੇ ਵਿੱਚ। ਤੇ ਮੌਸਮ ਤੁਹਾਨੂੰ ਦਿਖਾਇਆ ਨਹੀਂ ਮੈਂ ਕਿਵੇਂ ਦਾ, ਤਾਂ ਹੁਣ ਰੱਬ ਦਿਖਾਉਣੇ ਵੀ ਕਿਸ ਤਰ੍ਹਾਂ ਦਾ ਹੋ ਰਿਹਾ। ਬਰੀਕ ਬਰੀਕ ਕਣੀ ਵੀ ਪੈ ਰਹੀ ਹੈ। ਲੋ ਜੀ ਰੱਬ ਦੇ ਰੰਗ, ਕਦੇ ਗਰਮੀ ਕਦੇ ਠੰਡ ਨੇ, ਗਰਮੀ ਹੈ। ਦੇਖੋ ਰੱਬ ਪਾਉਣ ਵੇਲੇ ਪਾਉਂਦਾ ਨਹੀਂ, ਹੁਣ ਲੋਕਾਂ ਦੀਆਂ ਫਸਲਾਂ ਖਰਾਬ ਕਰਦਾ ਹੈ। ਆਰਾਮ ਆਉਂਦਾ ਹੈ, ਹਵਾ ਠੰਡੀ ਠੰਡੀ ਚ ਬਰੀਕ ਬਰੀਕ ਕਣੀਆਂ ਜਦੋਂ ਉੱਤੇ ਪੈਂਦੀਆਂ ਨੇਗੀਆਂ। ਦੇਖੋ, ਦੇਖ ਰਹੇ ਜੀ ਮੌਸਮ, ਮੌਸਮ ਦੇ ਨਾਲ ਨਾਲ ਆਪਣੇ ਆਲਣੇ ਦਾ ਵੀ ਵਿਊ ਦਿਖਾ ਦਿੱਤਾ ਤੁਹਾਨੂੰ, ਠੀਕ ਆ। ਲਓ ਜੀ। ਆਲਣੇ ਦਾ ਮਤਲਬ ਆਪਣਾ ਘਰ, ਠੀਕ ਆ। ਲੋ ਜੀ, ਹਜੇ ਆਪਣਾ ਟੋਆ ਟੂਆ ਸਾਫ਼ ਰਹਿੰਦਾ ਕਰਨ ਵਾਲਾ। ਮੌਸਮ ਇਸ ਤਰ੍ਹਾਂ ਦਾ ਹੋ ਰਿਹਾ, ਬਰੀਕ ਬਰੀਕ ਕਣੀ ਪੈ ਰਹੀ ਹੈ। ਇੱਧਰਲਾ ਜਿਹੜਾ ਟਰੈਕਟਰਾਂ ਨਾਲ ਪੱਟਿਆ ਗਿਆ ਸੀ ਵਿਹੜਾ ਸਾਰਾ, ਮੀਂਹ ਨੇ, ਕੱਲ੍ਹ ਮੀਂਹ ਪਿਆ, ਪਰਸੋਂ ਮੀਂਹ ਪਿਆ, ਅੱਜ ਮੀਂਹ ਪਿਆ, ਚੌਥੇ ਵਧੀਆ ਤੀ, ਪੰਜਵੇਂ ਮੀਂਹ ਪਿਆ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ 7 ਵੱਜ ਗਏ ਨੇ ਤੇ ਸੁਖਮਨ ਹੋਰਾਂ ਨੂੰ ਵਰਦੀ ਲਾਹ ਦਿੱਤੀ ਆ, ਕਿਉਂਕਿ ਸਕੂਟਰੀ ਤੇ ਜਾਂਦੀਆਂ ਹੁੰਦੀਆਂ ਨੇ, ਮੌਸਮ ਹੈ ਨਹੀਂ ਸਕੂਟਰੀ ਵਾਲਾ ਨੇ, ਮੀਂਹ ਬਹੁਤ ਪੈ ਗਿਆ, ਤਿਲਕਣ ਹੋਊਗੀ ਨੇ, ਪਈ ਜਾਂਦਾ, ਭਿੱਜ ਜਾਂਦੀਆਂ ਫਿਰ। ਜੇ ਟਿਊਸ਼ਨ ਟਾਈਮ ਹਟ ਗਿਆ, ਜੇ ਟਿਊਸ਼ਨ ਟਾਈਮ ਹਟ ਗਿਆ ਮੀਂਹ ਤਾਂ ਫਿਰ ਇਹ ਵਗ ਜਾਣਗੀਆਂ, ਠੀਕ ਆ ਜੀ। ਵਰਦੀ ਲਾਹ ਦਿੱਤੀ ਆ, ਮੀਂਹ ਹਜੇ ਪਈ ਜਾਂਦਾ। ਜੇ ਤਾਂ ਰੱਬ ਨੇ ਹਾੜੇ ਕੱਢ, ਰੱਬਾ ਹਾੜੇ ਮੀਂਹ ਪਾ ਦੇ, ਹਾੜੇ ਮੀਂਹ ਪਾ ਦੇ, ਫਿਰ ਪਾਉਂਦਾ ਨਹੀਂ। ਜੇ ਹੁਣ ਕਹਿੰਦੇ ਹਟ ਜਾ, ਹਟ ਜਾ, ਹੁਣ ਹਟਦਾ ਨਹੀਂ। ਕੀ ਕਰੀਏ?
10 ਜੁਲਾਈ ਤੱਕ ਪਾਊ।
ਫਿਰ 10 ਜੁਲਾਈ ਤੱਕ ਅਸੀਂ ਘਰੇ
ਤਰਸੇਮ ਕਹਿੰਦੇ ਮੈਂ 10 ਜੁਲਾਈ ਨੂੰ ਅਚਾਰ ਪਾਉਣ ਵਾਲੇ ਆਉਣਗੇ, ਕਹਿੰਦੇ 10 ਜੁਲਾਈ ਨੂੰ ਮੀਂਹ ਵਾਲਾ ਦੱਸਿਆ।
ਆਪਣੇ ਵੀ ਡੈਡੀ ਪਿਛਲੀ ਵਾਰ ਕਿੰਨਾ ਮੀਂਹ ਸੀ ਨਾ।
ਆਪਾਂ ਤਾਂ 20 ਨੂੰ ਪਾਵਾਂਗੇ।
ਨਾ, ਫਿਰ ਉਹਨੇ ਆਪਣੇ ਨੂੰ 10 ਦਿਨ ਪਹਿਲਾਂ ਬੀਜੀ ਐ।
ਮੱਕੀ ਤਾਂ ਆਪਣੀ 15 ਜੁਲਾਈ ਤੱਕ ਹੋ ਜੂ, 5 ਦਿਨ ਹੋਰ ਲੰਘਾਵਾਂਗੇ
ਵਧੀਆ।
ਰੱਬ ਹੀ ਲੰਘਾ ਦੂ, ਤੁਸੀਂ ਕੀ ਲੰਘਾਓਗੇ?
ਨਹੀਂ ਜੀ, ਰੱਬ ਨਹੀਂ, ਮੌਸਮ ਦਾ ਦੋ ਇੱਕ ਦੋ ਦਿਨ ਹੀ ਇੰਨਾ ਹੀ।
ਨਹੀਂ, 10 ਜੁਲਾਈ ਤੱਕ ਕਹਿੰਦੇ ਨੇ, ਕਹਿੰਦੇ।
ਓਏ ਐਂ ਤਾਂ ਕਹਿੰਦੀ 10 ਜੁਲਾਈ ਤੱਕ ਤਾਂ ਮੂੰਗੀਆਂ ਸਭ ਮਰ ਜਾਣਗੀਆਂ ਫਿਰ, ਇੱਕ ਨਹੀਂ।
ਤੇ ਦੇਖੋ ਹੁਣ, ਹੋਰ ਤਾਂ ਕੋਈ ਗੱਲ ਨਹੀਂ ਜੀ, ਜਿਹੜੀ ਮੂੰਗੀ ਦੀ ਫਸਲ ਆ, ਉਹਨੂੰ ਨੁਕਸਾਨ ਵਾਲਾ ਹੈਗਾ। ਹੁਣ ਪੱਕੀ ਪਈ ਐ, ਜੇ ਹੁਣ ਤੋੜਨ ਵਾਲੀ ਲੇਬਰ ਨਾ ਤਾਂ ਨਾ ਤਾਂ ਲੇਬਰ ਮਿਲਦੀ ਐ।
ਕਰਤੀ ਕਮਾਉਣੀ।
ਮੱਕੀ ਦਾ ਕੋਈ ਨੁਕਸਾਨ ਨਹੀਂ।
ਕਿਉਂਕਿ ਲੇਬਰ ਵੀ ਜੀਰੀ ਲਾਉਂਦੀ ਐ, ਜੇ ਲੇਬਰ ਮਿਲਦੀ ਐ ਫਿਰ ਗੋਡੇ ਗੋਡੇ ਪਾਣੀ ਐ ਵਾਹਣ 'ਚ।
ਹੋਣ ਲੱਗ ਗਏ ਛੱਡੀਆਂ ਦੇ।
ਗੋਡੇ ਗੋਡੇ ਪਾਣੀ ਹੈ।
ਉਹਨੇ ਪੱਕੀ ਜੀ। ਇੱਕ ਹਫ਼ਤੇ ਤੱਕ ਹੋ ਜਾਣਗੀਆਂ ਖਾਣ ਵਾਲੀਆਂ।
ਖਾਣ ਵਾਲੀ ਛੱਲੀਆਂ ਹੋ ਜਾਣਗੀਆਂ। ਤਰਸੇਮ ਕਹਿੰਦਾ ਸਾਡੇ ਵੀ ਦੋ ਨੇ, ਮੈਂ ਕਿਹਾ ਆਪਣਾ ਤਰਸੇਮ ਵੀ ਇੱਕੋ ਹੀ ਹੈ। ਜੋ ਤੂੰ ਬੋਲਦੇ ਨਾ ਭੂਆ ਤੁਹਾਡਾ ਹੋਰ ਹੈ, ਸਾਡਾ ਹੋਰ ਹੈ। ਸਾਡੇ ਤਾਂ ਦੋ ਛੱਲੀਆਂ, ਮੈਂ ਸਾਡੇ ਵੀ ਦੋ ਹੀ ਨੇ।
ਦੋ ਨੇ, ਤੀਜੀ ਨਿੱਕੀ ਹੈ।
ਹਾਂ, ਉਹਨਾਂ ਨੇ ਵੀ ਇਹੀ ਕਹਿਣਾ, ਇਹ ਨਿੱਕੀ ਹੈ ਤੀਜੀ। ਚੱਲ ਵਧੀਆ, ਆਰਾਮ ਮੈਂ ਸੰਦ ਆਰਾਮਦਾਰੀ ਹੋ ਗਈ ਦਾਣੇ
ਵੀ ਆ ਭਗਵਾਨ ਦੇ ਦੇ ਕਿਤੇ ਉੱਤੇ ਚਾਰ ਚਾਰ ਟਰੈਕਟਰ ਇੱਕ ਇੱਕ ਨੂੰ ਖਿੱਚਿਆ ਕਰਨ।
ਕੁਛ ਨਹੀਂ ਹੁੰਦਾ, ਹੱਥ ਕੇ ਪਾ ਲਾਂਗੇ, ਸੁੱਕ ਪੱਕੇ ਚ ਪਾਵਾਂਗੇ।
ਸੁੱਕ ਪੱਕੇ
ਪਹਿਲਾਂ ਤਾਂ ਉਹੀ ਬਾਹਰ ਕਰੀ ਜਾਂਦੇ ਗੇ। ਕੁਛ ਨਹੀਂ ਹੁੰਦਾ, ਜਮਾ ਹਟੇ ਤੇ ਪਾਵਾਂਗੇ।
ਇਹ ਹੁਣ ਵੀ ਜੀਰੀ ਆ, 2 ਦਿਨ ਲੇਟ ਵੱਢੀ ਜਾਊ, ਇੰਨਾ ਹੀ ਆ।
ਨਾ, ਨਾ।
ਇਹ ਮੈਂ ਭਾਰ ਨਾਲ ਥੱਲੇ ਨਾ ਡਿੱਗ ਪਈ, ਅੱਗੇ ਡਿੱਗ ਪੈਂਦੀ ਨੇ।
ਉਹ ਵੀ ਬੱਟਾਂ ਨਾ, ਅੱਗੇ ਵੀ ਬੱਟਾਂ ਨਹੀਂ ਸੀ, ਹੁਣ ਬੱਟਾਂ ਤੇ ਆ ਗਈ।
ਉਹ ਸਿੱਧੀਆਂ ਹੁੰਦੀਆਂ।
ਜੇ ਊਂ ਧਰਤੀ ਬੀਜੀ ਹੋਵੇ ਫਿਰ ਡਿੱਗ ਜੇ।
ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਨੇ ਵੀ ਜੱਟ ਹੱਦੋਂ ਵੱਧ ਕਰਜ਼ਾ ਚੜ੍ਹਾ ਲੈਂਦਾ, ਜਾਣ ਬੁੱਝ ਕੇ ਚੜ੍ਹਾਉਂਦਾ। ਹੁਣ ਦੇਖੋ, ਕਿਸੇ ਨੇ 5 ਕਿੱਲੇ ਮੂੰਗੀ ਲਾਈ ਹੈ, ਕਿਸੇ ਨੇ 7 ਕਿੱਲੇ ਲਾਈ ਹੈ, ਕਿਸੇ ਨੇ 15 ਕਿੱਲੇ ਲਾਈ ਹੈ। ਘੱਟੋ ਘੱਟ ਇੱਕ ਕਿੱਲੇ ਤੇ 10,000 ਰੁਪਇਆ ਖਰਚਾ ਆਇਆ ਮੂੰਗੀ ਦੀ ਫਸਲ ਤੇ। ਤੇ ਬਾਕੀ ਜਿਹੜੀ ਜੀਰੀ ਲਾਈ ਹੈ, ਜੀਰੀ ਲੇਬਰ ਦਾ ਖਰਚਾ ਹਨਾ, ਰੇਹ ਸਪਰੇਅ ਦਾ ਖਰਚਾ, ਟਰੈਕਟਰ ਦੇ ਕੱਦੂ ਦਾ ਖਰਚਾ। ਹੁਣ ਜੇ ਬਾਹਲਾ ਮੀਂਹ ਪਈ ਗਿਆ, ਫਿਰ ਜੀਰੀ ਵੀ ਮਰੂਗੀ ਜਿਹਨੇ ਨੀਵੇਂ ਵਾਹਣਾਂ 'ਚ ਨੇਗੀਆਂ। ਤੇ ਹੁਣ ਰੱਬ ਦੀ ਮਾਰ ਨਾਲ ਕਿਸਾਨ ਮਰਦਾ, ਹੋਰ ਕੋਈ ਨਹੀਂ ਕਿਸਾਨ ਨੂੰ ਮਾਰ ਸਕਦਾ। ਜਦੋਂ ਰੱਬ ਦੀ ਮਾਰ ਪੈ ਜੇ ਜਾਂ ਸਰਕਾਰ ਰੇਟ ਨਾ ਦੇਵੇ, ਫੇਰ ਕਿਸਾਨ ਮਾਰਿਆ ਜਾਂਦਾ। ਹੁਣ ਰੱਬ ਮੂਹਰੇ ਹੀ ਅਰਦਾਸ ਹੈ ਵੀ ਰੱਬਾ ਮੀਂਹ ਹਟਾ ਲੈ, ਜਿਹੜੀ ਕਿਸਾਨ ਵੀਰਾਂ ਦੀ ਮੂੰਗੀ ਦੀ ਫਸਲ ਆ, ਉਹ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ, ਨਹੀਂ ਤਾਂ ਵਿੱਚ ਵਾਹੁਣੀ ਪਊਗੀ।
ਕਿਸੇ ਬੰਦੇ ਨੇ ਟਿਫਨ ਚੋਂ ਕੱਢ ਕੇ ਪਰੌਂਠੇ ਖਾ ਲਏ।
ਹੁਣ ਪਰੌਂਠਾ ਤਾਂ ਖਾਣਾ ਹੀ ਹੈ।
ਮਿੰਦੇ ਦੀ ਇੱਕ ਸਕੂਲ ਨਹੀਂ ਗਈ।
ਮੇਰੇ ਟਿਫਨ ਚ ਪੈਣਾ ਡੈਡੀ, ਮੈਂ ਖਾਣੇ।
ਸੁਖਮਨ।
ਤੇਰੇ ਟਿਫਨ ਤਾਂ ਖਾ ਗਈ ਉਹ।
ਮੇਰੇ।
ਹਾਂ, ਤੇਰੇ ਵੀ ਖਾ ਗਈ।
ਮੇਰੇ ਵੀ ਖਾ ਗਈ।
ਹੋਰ।
ਕਾਹਨੂੰ ਇੱਕੋ ਹੀ ਕਰਦਾ।
ਉਹ ਇੰਨੇ ਕਿ ਉਹ ਵਿਚਾਰੀ ਟੋਆ ਢਿੱਡ ਹੈਗਾ, ਹਸ ਵਰਜੇ ਸੱਤ ਨੇ।
ਉਹ ਖਾ ਗਈ ਤੂੰ ਟਿਫਨ।
ਸਰਦਾਰ ਜੀ ਰਹਿੰਦੇ ਰੋਟੀ ਖਾਣੀ, ਰੋਟੀ ਵੀ ਬਣ ਗਈ ਆਪਣੀ ਤੇ ਮੇਰਾ ਮੱਝਾਂ ਦਾ ਭਰ ਸਾਰਾ ਪਿਆ ਗਾ। ਮੈਂ ਤਾਂ ਜਾਨੀ ਆ।
ਮੂੰਗੀ ਤੋੜਨ ਲੱਗਣਾ ਤੀ ਅੱਜ।
ਮੂੰਗੀ ਫਿਰ ਕਿੱਦੇ ਤੋੜਾਂਗੇ ਹੁਣ?
ਮੂੰਗੀ ਤੋੜਦਾ।
ਪਾਣੀ ਚ ਜਿਹੜੇ ਪਾਣੀ ਤਾਂ ਟੁੱਟਣੀ ਵੀ ਨਹੀਂ।
ਪਾਣੀ ਤਾਂ ਉੱਥੇ ਕਾਹਨੂੰ ਖੜਦਾ, ਨਾਲੇ ਚ ਨਿਕਲ ਜਾਂਦਾ ਆਪਣਾ।
ਨਾਲੇ ਚ ਕੱਢ ਦੂੰਗੀ।
ਡਾਲ ਵੀ ਨਹੀਂ ਖੜਦਾ।
ਬੀਬੀ ਜਾਂਦੀ ਹੈ ਜੀ ਫੁੱਲਾਂ ਤੇ, ਸਰਦਾਰ ਜੀ ਨਹੀਂ ਜਾਂਦੇ। ਤੁਸੀਂ ਕਹਿੰਦੇ ਸੀ ਵੀ ਸਾਨੂੰ ਸਮਝ ਨਹੀਂ ਆਈ ਵੀ ਕਿਹੜੀ ਭਤੀਜਾ ਤੁਹਾਡੀ ਭੂਆ ਦਾ ਪਿੰਡ 'ਚ ਭੂਆ ਕਿਵੇਂ ਹੋ ਗਈ। ਵੀ ਸਾਡੇ ਨਾ ਪਾਪਾ ਜੀ ਨੇ ਰਿਸ਼ਤਾ ਕਰਵਾਇਆ ਸੀ, ਬਾਪੂ ਜੀ ਨੇ ਸਾਡੇ ਨੇ, ਤੇ ਆਪਦੇ ਦੋਸਤ ਦੀ, ਉਹ ਸਾਡੇ ਵੀ ਪੱਗ ਵਾਟੀ ਦੋਸਤ ਸੀਗੇ ਬਾਪੂ ਜੀ ਦੇ, ਤੇ ਉਹਨਾਂ ਨੇ ਆਪਦੀ ਉਹ ਦੋਸਤ ਦੀ ਬੇਟੀ ਦਾ ਰਿਸ਼ਤਾ ਕਰਾਇਆ ਸੀ ਜਦੋਂ ਵੀ ਉਰੇ ਕਰਵਾਇਆ ਸੀ। ਉਹਨਾਂ ਦੇ ਬੱਚੇ ਵੀ ਮਾਮਾ ਮਾਮੀ ਕਹਿੰਦੇ ਨੇ ਤੇ ਸਾਰੇ ਵੀ ਉਹੀ ਰਿਸ਼ਤਾ ਰੱਖਦੇ ਨੇ, ਅਸੀਂ ਭੂਆ ਜੀ ਕਹਿੰਦੇ ਆਂਗੇ ਹਨਾ। ਤੇ ਉਹਨਾਂ ਦੇ ਭਤੀਜੇ ਦੀ ਡੈਥ ਹੋ ਗਈ ਅਚਾਨਕ, ਤੁਹਾਨੂੰ ਪਤਾ ਹੀ ਹੈ ਘਰੇ ਹਨਾ, ਜੋ ਵੀ ਕੰਧਾਲ ਨੇ ਬਸ ਲੈ ਕੇ ਹਨਾ, ਆਪਾਂ ਸਾਰੀ ਗੱਲ ਨਹੀਂ ਦੱਸ ਸਕਦੇ ਹੁੰਦੇ ਕਿਉਂਕਿ ਆਪਣੇ ਬੱਚੇ ਵੀ ਦੇਖਦੇ ਨੇ, ਬੇਟੀਆਂ ਵੀ ਦੇਖਦੀਆਂ ਨੇ, ਆਪਾਂ ਨੂੰ ਸਾਰੀ ਗੱਲ ਸੋਸ਼ਲ ਮੀਡੀਆ ਤੇ ਕਰਨੀ ਨਹੀਂ ਚਾਹੀਦੀ ਹਨਾ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ, ਮੀਂਹ ਹਟ ਜਾਣ ਦਿਓ, ਮੀਂਹ ਹੁਣ ਕੁਝ ਵੀ ਨਹੀਂ ਕਰਨ ਦਿੰਦੇ, ਸਾਰਾ ਕੰਮ ਪਿਆ।
ਫਿਰ ਨਹੀਂ ਭਿੱਜ ਭਜੋਈ ਤਾਂ ਕਰਨੀ ਕਰਨੀ। ਠੀਕ ਹੈ। ਲੋ ਜੀ, ਆਪਾਂ ਬਣਾਉਣੇ ਹੁਣ ਦੁਪਹਿਰੇ ਦੁਪਹਿਰੇ ਸੇਵੀਆਂ। ਅੱਜ ਸੁਖਮਨ ਹੋਰਾਂ ਸਕੂਲ ਨਹੀਂ ਗਈਆਂ ਤੇ ਕਹਿੰਦੀ ਮੰਮਾ ਖਾਣ ਨੂੰ ਬਣਾ ਦਿਓ ਕੁਛ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਬਹੁਤ ਟਾਈਮ ਦਿਨ ਹੋ ਗਏ, ਕਹਿੰਦੀ ਦੀਦੀ ਸਾਨੂੰ ਤੁਸੀਂ ਸੇਵੀਆਂ ਕਿਵੇਂ ਬਣਾਉਣੇ ਹੁੰਦੇ ਦੱਸਿਓ। ਮੈਂ ਵੀਡੀਓ 'ਚ ਬਹੁਤ ਵਾਰੀ ਬਣਾਈਆਂ ਨੇ ਸੇਵੀਆਂ, ਅੱਜ ਤੁਹਾਨੂੰ ਰੈਸਪੀ ਦੇ ਦੇਣੀ ਹੈ। ਚਲੋ, ਤੇ ਇੱਧਰ ਆਪਾਂ ਦੁੱਧ ਧਰ ਰੱਖਿਆ ਹੈਗਾ, ਵਧੀਆ ਦੁੱਧ ਹੈ ਇਹ, ਹਜੇ ਮਲਿਆਈ ਆ ਰਹੀ ਹੈਗੀ, ਪੂਰਾ ਸੰਘਣਾ ਦੁੱਧ ਹੈਗਾ ਨੇ, ਮਲਿਆਈ ਲਾਹੀ ਹੋਈ ਹੈ, ਤੋਕੜ ਮੱਝ ਦਾ ਦੁੱਧ ਨੇ, ਦੁਬਾਰੇ ਜਦੋਂ ਦੁੱਧ ਨੂੰ ਉਬਾਲੀ ਆਉਂਦੀ ਹੈ, ਮਲਾਈ ਆਉਂਦੀ ਹੈਗੀ। ਵਧੀਆ ਦੁੱਧ ਆਪਣਾ ਸੰਘਣਾ। ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ, ਜਦੋਂ ਉਬਾਲੀ ਆ ਗਈ ਸੇਵੀਆਂ ਪਾ ਦਾਂਗੇ। ਦੋ ਉਬਾਲੀਆਂ ਸੇਵੀਆਂ ਬਣ ਜਾਂਦੀਆਂ ਨੇਗੀਆਂ, ਤੇ ਦੋ ਉਬਾਲੀਆਂ ਚ ਬਣ ਜਾਣ, ਤਿੰਨ ਚੋਬਲਾ ਦੋ ਚ ਹੀ ਰਿੱਝ ਜਾਂਦੀਆਂ ਨੇ ਸੇਵੀਆਂ। ਤੇ ਫਿਰ ਆਪਾਂ ਨਾ ਸਵਾਦ ਅਨੁਸਾਰ ਇਹਦੇ ਵਿੱਚ ਪਾ ਲੈਣੇ ਜੀ ਖੰਡ। ਤੇ ਊਂ ਤਾਂ ਖੀਰ ਦੇ ਵਿੱਚ ਕਾਜੂ ਬਦਾਮ ਪਾਏ ਜਾਂਦੇ ਨੇਗੇ ਹਨਾ, ਕਸਟਰਡ ਖੀਰ ਦੇ ਵਿੱਚ ਪਾਇਆ ਜਾਂਦਾ। ਹੁਣ ਨਾ ਭੈਣਾਂ ਆਪਣੀਆਂ ਕਸਟਰਡ ਵੀ ਪਾ ਲੈਂਦੀਆਂ ਨੇ, ਪਰ ਅਸੀਂ ਅੱਜ ਕਸਟਰਡ ਨਹੀਂ ਪਾਉਂਦੇ, ਅਸੀਂ ਬਸ ਦੁੱਧ ਦੇ ਵਿੱਚ ਸੇਵੀਆਂ ਪਾ ਲਵਾਂਗੇ।
ਕਸਟਰਡ ਪਾਉਣੀ।
ਕੀ ਕਰਨਾ ਦੁੱਧ ਵਾਲੀਆਂ ਚ, ਸੇਵੀਆਂ ਚ ਮੈਨੂੰ ਤਾਂ ਕਸਟਰਡ ਵਧੀਆ ਜਿਹਾ ਨਹੀਂ ਲੱਗਦਾ। ਨਾ ਆਪਣੇ ਮੁੱਕਿਆ ਪਿਆ ਹੈਗਾ, ਮੁੱਕਿਆ ਵੀ ਪਿਆ ਹੋਣਾ ਡੱਬੀ ਜੀ, ਮੰਗਾਵਾਂਗੇ ਤੇਰੇ ਡੈਡੀ ਤੋਂ। ਤੁਸੀਂ ਨਹੀਂ ਯਾਦ ਕਰਦੇ ਜਿੱਦਾਂ ਸੌਦਾ ਸੁਦਾ ਲਿਆਉਣਾ ਤੇਰੇ ਡੈਡੀ, ਨਹੀਂ ਫਿਰ ਉਹ ਹੋ ਜੇ। ਤੇ ਉਹ ਖੀਰ 'ਚ ਹੀ ਵਧੀਆ ਲੱਗਦਾ ਕਸਟਰਡ ਤਾਂ, ਜਿਹੜੀ ਚੀਜ਼ 'ਚ ਬਣਿਆ ਉਸੇ 'ਚ ਹੀ ਬੜੇ ਵਧੀਆ ਬਣਿਆ। ਇਹਦੇ ਵਿੱਚ ਤੁਸੀਂ ਕਾਜੂ ਬਦਾਮ ਦਾਖਾਂ ਜੋ ਵੀ ਪਾਉਣਾ ਹੁੰਦਾ ਪਾ ਲਓ, ਊਂ ਅਸੀਂ ਸਿੰਪਲ ਹੀ ਬਣਾਵਾਂਗੇ। ਪਿਆ ਤਾਂ ਸਾਰਾ ਕੁਛ ਆ, ਪਰ ਖੀਰ 'ਚ ਹੀ ਵਧੀਆ ਲੱਗਦਾ ਇਹ ਜਿਹਾ ਕੁਛ ਹਨਾ। ਤੇ ਸਲਾਹ ਸੀ ਵੀ ਬਣਾਵਾਂਗੇ, ਖੀਰ ਪੂੜੇ ਬਣਾਵਾਂਗੇ। ਹੁਣ ਭੂਆ ਜੀ ਦਾ ਭਤੀਜਾ ਦੀ ਡੈਥ ਹੋ ਗਈ ਹਨਾ, ਤੇ ਬਸ ਭੋਗ ਪੈ ਜਾਣ ਦੋ ਫੇਰ ਬਣਾਵਾਂਗੇ। ਸਾਡੇ ਤਾਂ ਹਜੇ ਅਚਾਰ ਦਾ ਵੀ, ਅੰਬ ਦਾ ਅਚਾਰ ਨਹੀਂ ਪਿਆ ਹੈਗਾ, ਝੜ ਹੋਇਆ ਪਿਆ ਹੈਗਾ। ਤੇ ਬਸ ਅਸੀਂ ਪਾਵਾਂਗੇ, ਅਚਾਰ ਵੀ ਪਾਵਾਂਗੇ। ਜੇ ਹੁਣ ਰੱਬ ਧੁੱਪਾਂ ਲਾਵੇ ਹਨਾ ਤਾਂ ਆਪਾਂ ਅਚਾਰ ਪਾਈਏ, ਤੇ ਜੇ ਆਪਾਂ ਸਿੱਲ 'ਚ ਪਾਉਣਾ ਅਚਾਰ, ਫਿਰ ਸਿੱਲ 'ਚ ਅਚਾਰ ਖਰਾਬ ਹੋ ਜਾਂਦਾ। ਝੜ 'ਚ ਅਚਾਰ ਕਦੇ ਨਹੀਂ ਪਾਉਣਾ ਚਾਹੀਦਾ, ਨਾ ਮਿਰਚ ਦਾ ਨਾ ਉਹਦਾ ਅੰਬ ਦਾ। ਮੈਂ ਮਿਰਚ ਦੇ ਅਚਾਰ ਦਾ ਵੀ ਸਮਾਨ ਮੰਗਾਈ ਬੈਠੀ ਹਾਂ ਤੇ ਨਿੰਬੂ ਅੰਬ ਦੇ ਅਚਾਰ ਦਾ ਵੀ ਮੰਗਾਈ ਬੈਠੀ ਹਾਂ। ਨਿੰਬੂ ਦਾ ਅਚਾਰ ਤਾਂ ਆਪਣੇ ਪਿਆ ਹੈਗਾ, ਕਿਉਂਕਿ ਇਸ ਕਰਕੇ ਹੀ ਨਹੀਂ ਪਾ ਰਹੀ ਹੈਗੀ ਅੰਬ ਵੀ ਝਾੜ ਹੈਗਾ, ਸੁੱਕ ਪਕੇ ਚ ਪਾਵਾਂਗੇ। ਠੀਕ ਆ ਜੀ। ਲੋ ਜੀ, ਦੁੱਧ ਨੂੰ ਆ ਗਈ ਆਪਣੇ ਨੂੰ ਉਬਾਲੀ, ਆਪਾਂ ਦੁੱਧ ਦੇ ਵਿੱਚ ਫੇਰ ਦਿੱਤੀ ਆ ਕੜਛੀ, ਨਾਲ ਹੀ ਪਾਵਾਂਗੇ ਆਪਾਂ ਸੇਵੀਆਂ। ਠੀਕ ਹੈ ਜੀ। ਸੇਵੀਆਂ ਚਾਹੇ ਵੱਟਣ ਵੇਲੇ ਵੀ ਬਹੁਤ ਖਿੰਡਦੀਆਂ ਨੇਗੀਆਂ, ਭੁੰਨਣ ਵੇਲੇ ਵੀ ਬਹੁਤ ਖਿੰਡਦੀਆਂ ਨੇ। ਤੇ ਖਾਣ ਵੇਲੇ ਚਮਚੇ ਚੋਂ ਡਿੱਗਦੀਆਂ ਨੇ। ਬਾਤ ਹੁੰਦੀ ਹੈ ਨਾ, ਚਮਚੇ ਤੇ ਬੈਠੀ ਤਾਈ ਲੱਤਾਂ ਲਮਕਾਈ, ਸੇਵੀਆਂ ਹੁੰਦੀਆਂ ਨੇ ਇਹਦਾ ਉੱਤਰ। ਤੇ ਇਸ ਤਰ੍ਹਾਂ ਬਸ ਸੇਵੀਆਂ ਬਣਦੀਆਂ ਨੇ ਭੈਣੇ। ਬਸ ਮੈਂ ਹੁਣ ਆਹ ਇੱਕ ਉਬਾਲੀ ਤਾਂ ਹੁਣ ਚੜ੍ਹਨ ਵਾਲੀ ਹੋਈ ਹੈ ਇਹਨੂੰ, ਕਿਉਂਕਿ ਦੁੱਧ ਨੂੰ ਉਬਾਲੀ ਆਈ ਤੋਂ ਪਾਈਆਂ ਨੇ ਆਪਾਂ ਨੇ। ਆਪਾਂ ਇੰਨੀ ਕੁ ਪਾਵਾਂਗੇ ਖੰਡ। ਤੁਸੀਂ ਆਪਦੇ ਖਾਣ ਦੇ ਹਿਸਾਬ ਨਾਲ ਵੱਧ ਵੀ ਪਾ ਸਕਦੇ ਹੋ ਖੰਡ, ਘੱਟ ਵੀ ਪਾ ਸਕਦੇ ਹੋ, ਕਿਉਂਕਿ ਇਹ ਕੋਲੇ ਖੜ੍ਹ ਕੇ ਬਣਾਉਣ ਵਾਲੀ ਰੈਸਪੀ ਹੁੰਦੀ ਹੈਗੀ, ਤੇ ਨਹੀਂ ਤਾਂ ਫਿਰ ਆਪਣਾ ਦੁੱਧ ਨਿਕਲ ਜਾਂਦਾ ਹੈਗਾ। ਦੁੱਧ ਨਿਕਲ ਆਉਂਦਾ, ਨਹੀਂ ਤਾਂ ਆਪਣਾ ਗੈਸ 'ਚ ਪੈ ਜਾਂਦਾ ਨਿਕਲ ਕੇ। ਆਪਾਂ ਸਲੋ ਕਰ ਲੈਣੇ ਆ, ਇੱਕ ਦੋ ਡੂੰਡੇ ਜਿਹੇ ਮਰਵਾ ਲੈਣੇ ਆ ਤੇ ਫਿਰ ਸੇਵੀਆਂ ਤਿਆਰ ਨੇ। ਆਪਣੀਆਂ ਸੇਵੀਆਂ ਤਿਆਰ ਹੋ ਜਾਣ ਤੇ ਆਪਾਂ ਫੇਰ ਮਿਲਦੇ ਹਾਂ ਬਾਅਦ ਦੇ ਵਿੱਚ, ਠੀਕ ਆ। ਕੱਲੀਆਂ ਕਾੜੀਆਂ ਸੇਵੀਆਂ ਪਾਂ। ਦੁੱਧ ਕਿਹੜਾ ਦੰਦੀਆਂ ਵੱਢਦਾ। ਜੇ 2 ਮਿੰਟ ਪੈ ਜੇ ਦੁੱਧ ਸੋਕ ਜਾਂਦੀਆਂ ਇਹ ਸਾਰੀਆਂ। ਜੇ 2 ਮਿੰਟ ਬਣਾ ਕੇ ਧਰ ਲਾ, ਦੁੱਧ ਸੋਕ ਜਾਂਦੀਆਂ ਨੇ। ਤੈਨੂੰ ਤਾਂ ਹੁਣ ਕੱਲਾ ਦੁੱਧ ਦੇਵਾਂ, ਆਹ ਸੇਵੀਆਂ।
ਐ ਨਹੀਂ, ਐ ਤਾਂ ਮਾੜੀਆਂ ਹੀ।
ਕੱਢਦੀਆਂ। ਜੇ ਪਤਾ ਨਹੀਂ ਇਹ ਨਾ ਜਿਹੜੀਆਂ ਮੈਦੇ ਵਾਲੀਆਂ ਸੇਵੀਆਂ ਹੁੰਦੀਆਂ, 2 ਮਿੰਟ ਬਣਾ ਕੇ ਧਰ ਲੈ, ਸਾਰਾ ਦੁੱਧ ਸੋਕ ਜਾਂਦੀਆਂ ਨੇ। ਜੇ ਗਰਮ ਗਰਮ ਉਹਦੀ ਖਾ ਲਾ, ਖਾ ਲਾ, ਫਿਰ ਤਾਂ ਜਿਹੜੀ ਮੋਟੀਆਂ ਬਣ ਜਾਂਦੀਆਂ ਨੇ, ਦੁੱਧ ਸਾਰਾ ਸੋਕ ਲੈਂਦਾ। ਲੋ ਜੀ, ਆਪਾਂ ਨੇ ਨਾ ਸਬਜ਼ੀ ਚੀਰ ਦਿਆਂਗੇ ਆਪਾਂ, ਸਬਜ਼ੀ ਚੀਰ ਦਿਆਂਗੇ ਆਪਾਂ ਤੋਰੀਆਂ। ਤੇ ਉਹੀ ਗੱਲ ਆ, ਝੜ ਚ ਕੋਈ ਸਬਜ਼ੀ ਵਾਲਾ ਵੀ ਨਹੀਂ ਆਉਣਾ, ਢੱਡਰੀਆਂ ਤੋਂ ਲਿਆਂਦੀ ਹੈਗੀ ਸਬਜ਼ੀ। ਤੇ ਰੋਜ਼ ਤਾਂ ਮੂੰਗੀ ਮਾਂਗੀ ਵੀ ਨਹੀਂ ਖਾਧੀ ਜਾਂਦੀ। ਭੈਣਾਂ ਕਹਿ ਦਿੰਦੀਆਂ ਨੇ, "ਦੀਦੀ ਤੁਸੀਂ ਮੂੰਗੀ ਬਹੁਤ ਘੱਟ ਬਣਾਉਂਦੇ ਹੋ।" ਉਹੀ ਲੱਗਦਾ ਦੀਦੀ, ਜਿੱਦੇ ਸਬਜ਼ੀ ਨਹੀਂ ਹੁੰਦੀ ਆਪਣੇ, ਉਹਦੇ ਦਾਲ ਹੀ ਬਣਦੀ ਹੈਗੀ। ਤੇ ਪਰਸੋਂ ਬੜੀਆਂ ਬਣਾਈਆਂ ਸੀ, ਕੱਲ੍ਹ ਮੂੰਗੀ ਮਸਰੀ ਦੀ ਦਾਲ ਬਣਾਈ ਸੀ, ਅੱਜ ਫਿਰ ਤੋਰੀਆਂ ਮੰਗਾਈਆਂ ਨੇ ਹਰ ਕੇ। ਤੇ ਕੱਲ੍ਹ ਨੂੰ ਤਾਂ ਆਪਣੇ ਫਲੀਆਂ ਥਿਆ ਜਾਣਗੀਆਂ, ਕੁਛ ਫਲੀਆਂ ਵੀ ਥਿਆ ਜਾਣਗੀਆਂ, ਬਾਕੀ ਬੈਂਗਣੀ ਵੀ ਲੱਗੀ ਪਈ ਆ। ਮੈਂ ਅੱਜ ਤਾਂ ਹੀ ਨੀ ਤੋੜੀ, ਮੈਂ ਕਿਹਾ ਥੋੜ੍ਹੀ ਛੋਟੀ ਹੈਗੀ, ਕੱਚੀ ਜਿਹੀ ਦਾ ਕਾਹਨੂੰ ਪਾਪ ਕਰਨਾ ਹੈਗਾ। ਤੇ ਹੁਣ ਇਹ ਢੱਡਰੀਆਂ ਤੋਂ ਹੁਣ ਮੀਂਹ ਨਾਲ ਮਾਸਰੀ ਜਿਹੀ ਹੋ ਗਈ, ਮੱਸਰ ਜਿਹਾ। ਤੇ ਆਪਾਂ ਮੱਛਰਦਾਨੀ ਆਪਣੀ ਪਰ ਵਾਲੀ ਪਾਟ ਗਈ ਸੀਗੀ। ਤੇ ਉਹ
ਪਰ ਵਾਲੀ ਤਾਂ ਉਹੀ ਸਿੱਟਤੀ ਬੇਕਾਰ ਕਰਕੇ।
ਪਾਟ ਗਈ ਸੀਗੀ ਤੇ ਐਤਕੀਂ ਨਾ 2 ਕੁ ਸਾਲ ਹੀ ਕੱਢਦੀ ਆ। ਤੇ ਇਹ ਆਪਾਂ ਉਹ ਕਰਾਂਗੇ।
ਤੂੰ ਕਿੱਧਰ ਤਿਆਰ ਹੋ ਗਈ ਹੁਣ? ਕੀ ਕਰਨੀ ਨੇ?
ਬੀਬੀ ਮੂੰਗੀ ਦੇਖਣ ਜਾਂਦੇ, ਸਾਡੀ ਮੂੰਗੀ ਵੀ ਤੋੜਨ ਵਾਲੀ ਹੋ ਗਈ, ਸਾਰੇ ਕਹਿੰਦੇ ਨੇਗੇ।
ਬੀਬੀ ਮੂੰਗੀ ਫਿਰ ਜਦੋਂ ਤੋੜੇਂਗੀ, ਮੈਂ ਤਾਂ ਬਾਲਟੀ ਲੈ ਚੱਲ, ਤੈਨੂੰ ਲਾਇਆ ਆਊਂ ਤੋੜਨ ਨੂੰ। ਹੈ ਵੀ?
ਤੋੜ ਲੂੰ।
ਮੈਂ ਤੈਨੂੰ ਤੋੜਨ ਲਾਇਆ ਆਊਂ, ਹੱਥ ਦੇ ਅਸੀਂ ਚੱਕ ਲਿਆਵਾਂਗੇ ਤੇਰੀ ਮੂੰਗੀ, ਨਾਲੇ ਤੈਨੂੰ ਨਾਲੇ ਮੂੰਗੀ ਨੂੰ।
ਨਾਲੇ ਮੂੰਗੀ ਵੀ ਲੈ ਆਵਾਂਗੇ, ਨਾਲੇ ਤੈਨੂੰ ਵੀ ਲੈ ਆਵਾਂਗੇ।
ਆਏਂ ਨਹੀਂ ਡਿੱਗਣਾ।
ਆਥਣੇ ਤੂੰ ਤੋੜੀ ਜਾਈਂ। ਆਥਣੇ ਨਾਲੇ ਮੂੰਗੀ ਵੀ ਲੱਦ ਲਿਆਵਾਂਗੇ, ਨਾਲੇ ਬੀਬੀ ਨੂੰ।
ਤੁਸੀਂ ਤਾਂ ਡਿੱਗਦੇ ਨਹੀਂ ਨਾ।
ਧੁੱਪਾਂ ਝੱਲੀਆਂ ਹੋਈਆਂ ਨੇ, ਆਏਂ ਨਹੀਂ ਡਿੱਗਦੀ।
ਹੈਂ?
ਆਏਂ ਨਹੀਂ ਡਿੱਗਦੀ।
ਨਾਲੇ ਮੂੰਗੀ ਵੀ ਲੈ ਆਵਾਂਗੇ, ਨਾਲੇ ਤੈਨੂੰ।
ਤੇ ਆਹ ਥਾਣ ਹੀ ਚੱਕ ਲਿਆਂਦਾ ਮੱਛਰਦਾਨੀ ਦਾ ਵੀ, ਥਾਣ ਜਿਹੜਾ ਲੱਗ ਗਿਆ ਲੱਗ ਗਿਆ, ਦੂਜਾ ਸਾਡੇ ਬਾਣੀਆਂ ਨੂੰ ਆੜ੍ਹਤੀਆਂ ਨੂੰ ਹੀ ਲਿਆਂਦਾ ਗਾ। ਵੀ ਉਹਨੂੰ ਹੁਣ ਅੱਚ ਵੀ ਲੱਗੀ ਪਈ ਹੈ, ਮੂੰਗੀ ਦੀ ਕਾਹਲੀ ਹੋਈ ਪਈ ਦੇਖਣ ਦੀ, ਪੱਕੀ ਪਈ ਆ ਹਨਾ। ਜਦੋਂ ਆਪਾਂ ਨੂੰ ਫਸਲ ਪੱਕ ਜਾਂਦੀ ਹੈ ਹਨਾ, ਤੇ ਜੱਟ ਨੂੰ ਫਿਰ ਖੁਸ਼ੀ ਹੁੰਦੀ ਹੈ ਕਿੰਨੀ ਹਨਾ। ਨਾਲ
ਤੜਕੇ ਨੂੰ ਰੱਬ ਗੋਡੇ ਗੋਡੇ ਪਾਣੀ
ਬੀਬੀ, ਫਿਰ ਤੜਕੇ ਤਿਆਰੀ ਹੈ ਤੇਰੀ ਤੋੜਨ ਦੀ?
ਹਾਂ।
ਹੈਂ?
ਅੱਜ ਸੁਨੇਹਾ ਕੰਮ ਕਰ ਲਾਂਗੇ, ਭੱਜੇ ਫਿਰਾਂਗੇ।
ਜਾਏਂਗੀ? ਇੱਕ ਬਾਲਟੀ, ਇੱਕ ਝੋਲੀ ਬੰਨ੍ਹੇਗੀ?
ਤੂੰ ਝੋਲੀ ਤਾਂ ਨਹੀਂ ਬੰਨ੍ਹੀ ਜਾਂਦੀ।
ਬਾਲਟੀਆਂ ਲੈ।
ਬਾਲਟੀਆਂ ਲੈ ਲਓ ਨਾ।
ਜਾਂ ਬੋਟੀਆਂ, ਬਾਲਟੀ।
ਚਾਹ ਪਾਣੀ ਤੁਹਾਨੂੰ ਮੈਂ ਫੜਾ ਆਊਂਗਾ ਨੂੰਹ ਸੱਸ ਨੂੰ।
ਫੇਰ ਤਾਂ ਅਸੀਂ ਵਾਹਲੀ ਤੋੜ ਦਾਂਗੇ, ਸਾਨੂੰ ਘਰੋਂ ਚਾਹ ਬਣੀ ਬਣਾਈ।
ਹਾਂ, ਫਿਰ ਤਾਂ ਅਸੀਂ ਦੁਪਹਿਰੇ 2 ਘੰਟੇ ਆਰਾਮ ਕਰਾਂਗੇ ਕਿ ਕੋਠੇ 'ਚ ਬਹਿ ਕੇ, ਖੇਤ 'ਚ ਜੀ ਕਰੇ ਨਹਾ ਲਾਂਗੇ।
ਅੰਬ ਦੇ ਅਚਾਰ ਨਾਲ ਰੋਟੀ।
ਖੇਲ ਨਹੀਂ ਸਾਨੂੰ ਹੁੰਦੀ।
ਲੈ ਖੇਲ ਕਿਉਂ ਨਾ, ਅਸੀਂ ਕੀ ਖੇਲ ਨਹੀਂ ਦੇਖੀ ਕਿਤੇ। ਚਲੋ ਜੀ, ਇਹਨਾਂ ਮੂੰਗੀ ਦਾ ਕਾਹਲੀ ਹੋਈ ਪਈ ਬੀਬੀ ਨੂੰ ਦੇਖਣ ਦੀ, ਮੂੰਗੀ ਦੇਖ ਆਉਣ ਦੇ।
ਬੀਬੀ, ਤੂੰ ਤਾਂ ਤਿਆਰ ਵੀ ਹੋਈ ਜਾਣ ਨੂੰ। ਅੱਜ ਲਾ ਉਹ ਖੜੀ ਹੈ ਬਾਹਰ ਚ। ਕਿੰਨੇ ਚਿਰ ਚ ਮੁੜ ਕੇ ਆਏਂਗੀ?
ਮੋਟਰਸਾਈਕਲ ਤੇ। ਉਹ ਮੁੜ ਵੀ ਆਏ ਜਾ ਕੇ, ਮੂੰਗੀ ਦੇਖ ਆਏ, ਥੋੜ੍ਹੀ ਜਿਹੀ ਮੂੰਗੀ ਤੋੜ ਲਿਆਏ, ਕਿਉਂਕਿ ਆਪਾਂ ਨੂੰ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਜੋ ਵੀ ਆਪਾਂ ਫਸਲ ਬੀਜਦੇ ਆ। ਤੇ ਉਹਦੇ ਜਿੱਦੇ ਗੁਰਲੀਨ ਤੇ ਮੇਰੇ ਨਾਲ ਸੁਖਮਨ ਗਈਆਂ ਸੀ, ਉਹਦੇ ਆਪਣੀਆਂ ਫਲੀਆਂ ਦਿਖਾਈਆਂ ਤੁਹਾਨੂੰ ਮੈਂ, ਉਹ ਸੀਗੀਆਂ ਆਪਣੀਆਂ ਕੱਚੀਆਂ। ਮੇਰੇ ਹੱਥ ਵੀ ਤੋਰੀਆਂ ਨਾਲ ਹਰੇ ਹੋਏ ਪਏ ਨੇ। ਤੇ ਉਹ ਆਪਣੀਆਂ ਫਲੀਆਂ ਕੱਚੀਆਂ ਸੀਗੀਆਂ ਤੇ ਇਹ ਆਪਣੀਆਂ ਫਲੀਆਂ ਗਈਆਂ ਪੱਕ। ਉਹਦੇ ਦੇਖੋ ਦਾਣੇ ਆਪਾਂ ਨੂੰ ਦਿਸੇ ਨਹੀਂ ਹੈਗੇ ਸੀਗੇ, ਤੇ ਆਪਾਂ ਦਾਣੇ ਕੱਢ ਕੇ ਦਿਖਾਉਣੇ ਆ ਜਿਹੜੇ ਬੱਚਿਆਂ ਨੇ ਮੂੰਗੀ ਨਹੀਂ ਦੇਖੀ, ਫਲੀਆਂ ਹਨਾ। ਇਹ ਜਿਵੇਂ ਚੌਲੇ ਫਲੀਆਂ ਦੀਆਂ ਲੋਬੀਆ ਕਹਿੰਦੇ ਨੇ, ਲੋਬੀਆਂ ਦੇ ਫਲੀਆਂ ਵਾਂਗੂ ਹੁੰਦੀਆਂ ਨੇ ਕੱਚੀਆਂ, ਤਾਂ ਉਹਦੇ ਦਿਖਾਈਆਂ ਸੀ। ਵਿੱਚੋਂ ਇਸ ਤਰ੍ਹਾਂ ਦੀ ਨਾ ਆਪਾਂ ਪਾੜ ਕੇ ਯਾਰ, ਛਿਲਕਾ ਪਾੜ ਕੇ ਜਿਵੇਂ ਆਪਾਂ ਚੌਲੇ ਫਲੀ ਲੋਬੀਆ ਕੱਢ ਦਿਆਂਗੇ, ਉਸ ਤਰ੍ਹਾਂ ਨਾ ਇਸ ਤਰ੍ਹਾਂ ਦਾਣੇ ਨਿਕਲ ਆਉਣਗੇ। ਦੇਖੋ ਕਿੰਨੀ ਸੋਹਣੀ ਮੂੰਗੀ ਹੈ, ਪਰ ਮੇਰੇ ਹੱਥ ਹਰੇ ਨੇ, ਤੋਰੀਆਂ ਕੱਟ ਕੇ
ਵੀ ਤਿਆਰ ਹੋ ਜਾਓ।
ਹਾਂ। ਤੇ ਆਪਾਂ ਬਸ ਥੋੜ੍ਹੀ ਦੇਰ 'ਚ ਹੀ, ਮੀਂਹ ਕਰਕੇ ਪਾਣੀ ਖੜਾ ਹੈਗਾ।
ਪੋਲੀ ਆਊਗੀ।
ਮੂੰਗੀ।
ਫੁੱਲੀ ਪਈ ਹੈ।
ਮੀਂਹ ਨਾਲ ਫੁੱਲ ਗਈ। ਤੇ ਹੁਣ ਜੇ ਮੀਂਹ ਪਈ ਗਿਆ ਈ, ਫਿਰ ਇਹ ਹਰੀ ਹੋ ਜੂ ਫਲੀਆਂ 'ਚ ਹੀ। ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਹਰਕੀਤ ਭੈਣ ਦੀ ਮੂੰਗੀ ਖਰਾਬ ਹੁੰਦੀ ਹੈ, ਮੇਰੀ ਨਹੀਂ ਹੁੰਦੀ, ਸਾਰੇ ਆਪਣੇ ਸਾਰਿਆਂ ਦੀ ਹੁੰਦੀ ਹੈ ਜੀ।
ਸਾਰਿਆਂ ਦੀ ਹੁੰਦੀ ਹੈ ਵਾਧੂ।
ਸਾਡੇ ਪਿੰਡ ਤਾਂ ਵਾਢੋ ਲਾ, ਕਿਸੇ ਨੇ 2 ਕਿੱਲੇ, ਕਿਸੇ ਨੇ 4 ਕਿੱਲੇ, ਕਿਸੇ ਨੇ 10 ਕਿੱਲੇ। ਆ ਚਾਚੇ ਕਹਿੰਦੇ 11-12 ਬੀਜ ਰੱਖੇ ਨੇ।
ਇਹਨੂੰ ਵੀ ਲੈ ਜਾ, ਬੀੜੀ ਕਰ
ਬੀੜੀ ਕਰਦੇ।
ਇਹਦਾ ਕਹਿੰਦੇ ਆਪ ਅਸੀਂ ਤੋੜਨੀ ਹੈ।
ਮਾਸੀ ਨਾਲ ਬੀੜੀ ਕਰਦੇ, ਮਾਸੀ ਤਾਂ ਵਿਚਾਰੀ ਬਿਮਾਰ ਹੋਈ ਪਈ ਹੈ। ਇਹ ਤਾਂ ਕਿਹੜੀ ਕਿ ਟੁੱਟੂਗੇ, ਤਾਂ ਕਹਿੰਦੀ ਮੈਂ ਤਾਂ ਚਾਹ ਪਾਣੀ ਵੀ ਨਹੀਂ ਹੋਣਾ, ਕਹਿੰਦੀ ਉਹਨਾਂ ਦਿਹਾੜਦਾਂ ਨੂੰ ਹੀ ਕਹੂੰਗੀ ਚਾਹ ਪਾਣੀ ਕਰ ਲੈਣਗੀਆਂ ਹਨਾ। ਤੇ ਮੂੰਗੀ ਇਸ ਤਰ੍ਹਾਂ ਹੋ ਗਈ।
ਜਿਹੜੀਆਂ ਭੈਣਾਂ ਨੇ ਬੀੜੀ ਕਰਨੀ ਆ ਜਾਓ, ਆਪਾਂ ਵਲੌਗ ਬਣਾ ਲਿਆ ਕਰਾਂਗੇ, ਬੀੜੀ ਨਾਲ ਤੋੜ ਲੈਣੇ ਆ। ਨੇੜੇ ਤੇੜੇ ਜਿਵੇਂ ਆਪਣੇ ਕੋਟ ਦੁੰਨੇ ਦੇ ਵਿਊਅਰ ਨੇ, ਖੀਵੇ ਦੇ, ਹੀਰੋ ਦੇ।
ਨਾ ਆਮਣੀ ਲਿਆਵਾਂਗੇ ਬਰਾਦਰ ਨੂੰ ਤੇ ਮਾਨਤ ਨੂੰ ਖਾ ਛੱਡ ਦੇ।
ਹਾਂ, ਫਿਰ ਤਾਂ ਗੁਰਾਦਰ ਹੀ ਲੋਟ ਆਊ, ਆਪਾਂ ਤਾਂ ਮੂੰਗੀ ਤਾਂ ਕਿਹੜੀ ਤੋੜਾਂਗੇ।
ਉਹਦਾ ਖਾਲ ਚ ਬਿਠਾ ਦਿਆ ਕਰਾਂਗੇ, ਘੁਲੀ ਜਾਊ।
ਖਾਲ ਚ ਬਿਠਾ ਕਰ ਗਾਰੇ ਚ।
ਉਹ ਮਾਨ ਚ ਤਾਂ ਬੌਜਣਾ ਘਰ ਚ ਖੇਡੂ, ਗੁਰਾਦਰ ਦਾ ਔਖਾ ਹੋ ਜੂ ਨਾਲ।
ਹੂੰ। ਹੂੰ। ਨਾ ਧੋਣੀ ਨੀ ਲਿਬੜ ਗਈ ਤੇ ਗਾਰਾ ਤੀ।
ਤੇ ਹੁਣ ਤਾਂ ਆਪਾਂ ਨੇ ਮੱਛਰਦਾਨੀ ਸਿਉਣੀਆਂ ਨੇ, ਮੂੰਗੀ ਤੋੜਨੀ ਆ, ਹੁਣ ਤਾਂ ਸੁੱਖ ਨਾਲ ਕੰਮ ਹੀ ਕੰਮ ਹੈ।
ਕੱਲ ਨੂੰ ਤੋੜ ਸਿਆਉਣਾ ਮੱਛਰਦਾਨੀ, ਕੱਲ ਨੂੰ ਤਾਂ ਇਹ ਗਿੱਲਾ ਹੋਊਗਾ।
ਅੱਛਾ,
ਹੁਣ ਅਸੀਂ ਦੇਖ ਲਾਂਗੇ ਜੇ ਟੁੱਟੀ ਬੰਨ ਤੇ।
ਨਾ ਸੋਨੀ ਤੇ ਮੈਂ ਅਸੀਂ ਤਿੰਨੇ ਵਗ ਜਾਂ ਕੱਲ ਨੂੰ ਮੱਛਰਦਾਨੀ ਤੇ।
ਚਲ ਚਾਹ ਪਾਣੀ ਤੋਰ ਦੂੰ ਫਿਰ ਮੈਂ ਤੁਹਾਡਾ ਪਰਸੋਂ ਨੂੰ, ਫਿਰ ਮੈਂ ਵਗ ਜੂ ਨਾਲ।
ਹਾਂ।
ਫਿਰ ਮੇਰੇ ਨਾਲ ਇੱਕ ਜਣਾ ਮੱਛਰਦਾਨੀ ਮਣਿਆਊਗਾ ਵੀ, ਉੱਥੋਂ ਮਿਣ ਕੇ ਵੀ ਲਿਆਉਣੀ ਆ।
ਉਹ ਤਾਂ ਤੜਕੇ ਮਿਲ ਲਈ, ਮਿਲ ਕੇ ਕੱਟ ਲਏ।
ਹਾਂ, ਫਿਰ ਮੈਨੂੰ ਤਾਂ ਲੱਗਦਾ ਇੱਕ ਸਿਉਣੀ ਪਊ ਹਨਾ, ਵੱਡਾ ਪਣਾ ਹੋਇਆ ਜੇ।
ਦੋ ਤਿੰਨ ਕੁ ਸਿਉਣੀ ਪਈ।
5 ਫੁੱਟ ਦਾ ਹੀ ਹੈ, 5 ਵਾਲੀ ਹੈ।
ਹੈ 5 ਫੁੱਟ ਦੀ, 10 ਕੁ ਫੁੱਟ ਹੀ ਹੋਊ ਉੱਚਾ।
ਹਾਂ ਫਿਰ, ਹਾਂ ਫਿਰ ਦੋ ਇੱਕ ਪਊ ਨਾ, ਦੋ ਨਹੀਂ ਸਰਜੂ।
ਹਾਂ, ਦੋ ਸਿਉਣੇ ਹੀ ਪੈਣਗੀਆਂ ਫਿਰ, ਲੰਮੀ ਸਿਉਣੀ ਆ।
ਤਣੀਆਂ ਲਾਵਾਂਗੇ
ਤਣੀਆਂ, ਤਣੀਆਂ ਤਾਂ ਫਿਰ ਬਾਲੀਆਂ ਲਾਉਣੀਆਂ ਪੈਣਗੀਆਂ।
ਤਾਹਾਂ ਬੰਨਣ ਨੂੰ।
ਉਹ ਤਾਂ ਫਿਰ ਮੱਛਰ ਬੜਾ ਕਰੂ।
ਨਹੀਂ, ਤਣੀਆਂ ਨਾਲ ਮੱਛਰ ਬੜਿਆ ਕਰੂ, ਜਿਵੇਂ ਪਹਿਲਾਂ ਲਾਉਣੇ ਉਵੇਂ ਹੀ ਲਾ ਲਿਆ ਕਰੂ।
ਹੂੰ।
ਧੁਰ ਤਿੱਕ ਵੇਲ ਲਾ ਜਿਹੜੀ ਸਾਡੇ ਦੇ ਉੱਪਰ ਤਿੱਕ,
ਹੋਰ ਆਈ ਵੈਸੇ ਨਾਲ ਤਾਂ।
ਉਹ ਉੱਪਰ ਅੰਦਰ ਦੀ ਉੱਪਰਲੇ ਹੇਠ ਜਿਹੜਾ ਨੀਵਾਂ ਸਾਈਡ ਆ ਜਿੱਥੇ ਪਾਉਣੀ ਆ, ਉਹ ਤੇ ਇੱਟਾਂ ਧਰ ਕੇ ਪਾ ਦਾਂਗੇ, ਦੂਜੇ ਲੋਟ ਨਹੀਂ ਪਾਉਣੀ।
ਹੂੰ, ਉਹ ਤਾਂ ਮੱਛਰ ਉਹਦੇ ਵਿੱਚ ਤਾਂ ਤਣੀਆਂ ਵੀ ਤਾਂ ਮੱਛਰ ਵੜੂ ਪੁੱਤ।
ਪੰਤਾਲਾ ਮੂਹਰੇ ਪੈਂਦੀ,
ਪੰਤਾਲਾ ਹੈਗਾ। ਚੱਲ ਦੇਖਦੇ ਆ ਫਿਰ ਕਿਵੇਂ ਵਿਆਹ ਤੇ ਲੋਟ ਆਊ।
ਜਿਵੇਂ ਪਹਿਲਾਂ ਪਾਉਣੇ ਉਵੇਂ ਪਾਉਣੀ ਪਊ ਕੁੰਡੀਆਂ 'ਚ।
ਕੁੰਡੀਆਂ ਚ ਪਾਉਣੀ ਪਊ ਫਿਰ, ਕੁੰਡੀਆਂ ਤਾਂ ਹੈ।
ਇਹ ਪਾੜ ਜੂ ਕੁੰਡੀਆਂ 'ਚ, ਨਵੀਂ ਹੈ। ਚਲ ਦੇਖੀ ਜਾਊ, 2 ਸਾਲ ਚੱਲ ਗਈ ਬਥੇਰੀ ਆ।
ਦੇਖਾਂਗੇ ਕਿਵੇਂ ਲੋਟ ਆਊਗੀ। ਲੋ ਜੀ, ਹੁਣ ਨਾ ਬਹੁਤ ਹਨਾ ਬਰਸਾਤੀ ਮੌਸਮ ਹੋ ਗਿਆ, ਉੱਤੋਂ ਫਸਲਾਂ ਪੱਕੀਆਂ ਪਈਆਂ ਨੇ, ਖੁਸ਼ੀ ਤਾਂ ਹੁੰਦੀ ਆ ਫਸਲ ਪੱਕੀ ਦੀ। ਬਸ ਹੁਣ ਐ ਆ ਵੀ ਰੱਬ ਤੰਦਰੁਸਤੀ ਰੱਖੇ। ਬਹੁਤ ਸਾਰੇ ਤਾਂ ਮੀਂਹ ਮੰਗਦੇ ਨੇ।
ਨਹੀਂ, ਇਹਨਾਂ ਨਾਲ ਮੈਂ ਵਗ ਜੂ।
ਕਿ ਵੀਡੀਓ the and, ਆਪਣੇ ਕੰਮ ਧੰਦੇ ਹੋ ਗਏ ਨੇ, ਸਬਜ਼ੀ ਬਣਾਉਣੇ ਆਗੇ ਤੇ ਮੱਝਣਾ ਟਾਈਮ ਵੀ ਹੋਇਆ ਪਿਆ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ, ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਧੀ ਕਿਲੋ ਰਹਿ ਗਈਆਂ।